ਕਮਲ ਕੌਰ ਭਾਬੀ ਦਾ ਕਤਲ ਮਾਮਲਾ ਹਜੇ ਠੰਡਾ ਨਹੀਂ ਪਿਆ ਤੇ ਦੂਜੇ ਪਾਸੇ ਉੱਥੇ ਹੀ ਅੰਮ੍ਰਿਤਪਾਲ ਮਹਿਰੋਂ ਨੂੰ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਤਲਾਸ਼ ਰਿਹਾ ਹੈ ਤੇ ਜਿਸ ਤੋਂ ਬਾਅਦ ਹੁਣ ਦਲ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਲਾਈਵ ਹੋ ਕੇ ਵੱਡੇ ਖੁਲਾਸੇ ਵੀ ਕੀਤੇ ਗਏ ਨੇ। ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਮਰਥਨ ਕੀਤਾ ਗਿਆ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਅਜਿਹਾ ਚਾਹੀਦਾ ਹੈ ਕਿ ਅਜਿਹੇ ਕੰਟੈਂਟ ਬਣਾਉਣ ਵਾਲਿਆਂ ਦੇ ਉੱਤੇ ਰੋਕ ਲਗਾਈ ਜਾਵੇ ਤੇ ਉੱਥੇ ਹੀ ਉਹਨਾਂ ਦੇ ਜਿਹੜੇ ਬੱਚੇ ਵੀ ਅਜਿਹੇ ਅਸ਼ਲੀਲ ਕੰਟੈਂਟ ਬਣਾਉਂਦੇ ਨੇ, ਉਹਨਾਂ ਦੇ ਪਰਿਵਾਰ ਨੂੰ ਵੀ ਚਾਹੀਦਾ ਹੈ ਤੇ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਰੋਕਿਆ ਜਾਵੇ। ਦਲ ਖਾਲਸਾ ਦੇ ਵੱਲੋਂ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੈ ਕੇ ਹੁਣ ਸਮਰਥਨ ਦਿੱਤਾ ਗਿਆ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ਓਬਸੈਨ ਕੰਟੈਂਟ ਪੋਸਟਸ ਕਰ ਰਹੇ ਨੇ। ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ, ਲੜਕੀਆਂ ਔਰ ਲੜਕਿਆਂ ਸਾਰਿਆਂ ਵੱਲੋਂ, ਠੀਕ ਹੈ। ਇੱਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ, ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਸਜ਼ਾ ਦੇ ਹੱਕਦਾਰ ਨਹੀਂ ਹੈ ਤੇ ਲੜਕਾ ਹੈ ਤੇ ਉਹ ਸਜ਼ਾ ਦਾ ਹੱਕਦਾਰ ਹੈ। ਇਹ ਜਿਹੜੀ ਹੈ ਆਪਣਾ ਬਾਇਸਨੈਸ ਹੈ, ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ। ਲੜਕਾ ਲੜਕੀਆਂ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਸ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ, ਤਬਾਹ ਕਰ ਰਹੇ ਨੇ। ਔਰ ਇਹਨਾਂ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ, ਸਰਕਾਰ ਦਾ ਕੰਮ ਸੀ ਕਿ ਅਜਿਹੇ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ, ਬੈਨ ਕੀਤੇ ਜਾਣ ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ। ਅੰਮ੍ਰਿਤਪਾਲ ਸਿੰਘ ਨੇ ਇੱਕ ਸੋਸ਼ਲ ਕੁਰੀਤੀਆਂ ਨੇ ਜਿਹੜੀਆਂ ਜੋ ਫੈਲੀਆਂ ਹੋਈਆਂ ਨੇ, ਅੰਮ੍ਰਿਤਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਉਹਦੇ ਕੋਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ, ਇਹ ਵੱਖਰਾ ਇੱਕ ਡਿਬੇਟ ਹੈ, ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ। ਬਟ ਇਹ ਕੋਸ਼ਿਸ਼ ਇਕੱਲੇ ਅੰਮ੍ਰਿਤਪਾਲ ਦੇ ਰੋਕਣ ਨਾਲ ਨਹੀਂ ਹੋਣੀ। ਇਹ ਬਹੁਤ ਵੱਡਾ ਇਹ ਕੁਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਔਰ ਇਕੱਲਾ ਪੰਜਾਬ ਨਹੀਂ, ਇੰਡੀਆ, ਵਰਲਡ ਇਹਦੀ ਮਾਰ ਹੇਠ ਹੈ। ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਪੋਲਿਊਟ ਹੋ ਰਹੇ ਨੇ। ਸੋ ਇਹ ਬਹੁਤ ਵੱਡਾ ਇਸ਼ੂ ਹੈ, ਇੱਕ ਸਰਕਾਰਾਂ ਦਾ ਵੀ ਇਸ਼ੂ ਹੈ, ਇੰਡੀਵਿਜੂਅਲਸ ਦਾ ਵੀ ਇਸ਼ੂ ਹੈ, ਈਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ, ਈਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਸ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ, ਅਵੇਅਰਨੈਸ ਕ੍ਰੀਏਟ ਕਰਨੀ। ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਿਆਂ ਇਹ ਰੁਕਣ ਵਾਲਾ ਨਹੀਂ ਹੈ। ਬਟ ਉਹਨੇ ਕੀ ਸੋਚਿਆ, ਕਿਵੇਂ ਕੀਤਾ, ਕਿਵੇਂ ਕੀਤਾ, ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ। ਇਸ ਵੇਲੇ ਉਹ ਭਗੌੜਾ ਹੈ ਔਰ ਸਰਕਾਰ ਉਹਦੇ ਮਗਰ ਹੈ, ਕਾਨੂੰਨ ਉਹਦੇ ਮਗਰ ਹੈ। ਬਟ ਇਹ ਚੀਜ਼ਾਂ ਸਰਕਾਰ ਨੂੰ, ਰਿਲੀਜੀਅਸ ਲੀਡਰਸ਼ਿਪ ਨੂੰ, ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਜ਼ ਨੂੰ, ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ। ਇਹ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ ਨੇ।
ਔਰ ਹੋਰ ਜਿਹੜੇ ਬਲੌਗਰਸ ਨੂੰ ਧਮਕੀ ਆ ਰਹੀ ਹੈ, ਉਹਦੇ ਬਾਰੇ ਕੀ ਕਹੋਗੇ, ਜਿਹੜੇ ਹੋਰ ਵੀ ਲੜਕੀਆਂ
ਉਹਦੇ ਵੱਲੋਂ ਸੁਰੱਖਿਆ ਵੀ ਸਰਕਾਰ
ਯਾਰ
ਕਿਉਂਕਿ ਉਹਨਾਂ ਨੂੰ
ਵੱਲੋਂ ਦਿੱਤੀ ਜਾ ਰਹੀ ਹੈ।
ਉਹ ਉਹ ਜਿਹੜੇ ਬਲੌਗਰਸ ਨੇ ਉਹ ਖੁਦ ਸਮਝਣ ਕਿ ਸਮਾਜ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ, ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ। ਕੋਈ ਵੀ ਸਮਾਜ, ਤੁਸੀਂ, ਅਸੀਂ ਸਾਰੇ, ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦਈਏ ਤੇ ਜਦੋਂ ਖੋਲ੍ਹਣ ਦੇ ਇਹ ਸੀਨਸ ਉਹਨਾਂ ਦੇ ਸਾਹਮਣੇ ਆਉਣ। ਅਗਰ ਤੁਸੀਂ ਚਾਹੁੰਦੇ ਹੋ, ਅਸੀਂ ਚਾਹੁੰਦੇ ਹਾਂ, ਫਿਰ ਤੇ ਅਸੀਂ ਇਹਨੂੰ ਫਰੀਡਮ ਆਫ ਐਕਸਪ੍ਰੈਸ਼ਨ ਦਾ ਨਾਂ ਦਈਏ। ਇਹ ਮੀਡੀਆ ਵੀ ਜਿਹੜਾ ਇਹਨੂੰ ਫਰੀਡਮ ਆਫ ਐਕਸਪ੍ਰੈਸ਼ਨ ਦਾ ਨਾਂ ਦੇ ਰਿਹਾ, ਉਹ ਵੀ ਗਲਤ ਹੈ।
ਪਰ ਉਹ ਕਹਿ ਰਹੀ ਕਿ ਮੈਂ ਮਾਫੀ ਮੰਗ ਚੁੱਕੀ ਹਾਂ, ਫਿਰ ਉਹਨੇ
ਫਿਰ ਠੀਕ ਹੈ, ਫਿਰ ਮਾਫੀ ਮੰਗ ਚੁੱਕੀ ਹੈ ਉਹ, ਅਗਰ ਉਹਨੇ ਕੰਟੈਂਟ ਰਿਮੂਵ ਕਰਤੇ ਨੇ, ਓਕੇ ਫਾਈਨ, ਗੱਲ ਖਤਮ ਹੋ ਗਈ।
ਪਰ ਪਰ ਸਰ, ਜੇ ਸੋਸ਼ਲ ਮੀਡੀਆ ਪਲੇਟਫਾਰਮ ਹੀ ਇਹਨੂੰ ਚਲਾ ਰਹੇ ਨੇ ਵੱਡੇ ਵੱਡੇ ਜਿਹੜੇ, ਤੇ ਉਹਨਾਂ ਨੂੰ ਆਪੱਤੀ ਕਿਉਂ ਨਹੀਂ ਹੋ ਰਹੀ?
ਜਿਹੜੇ ਸੋਸ਼ਲ ਪਲੇਟਫਾਰਮਸ ਚੱਲ ਰਹੇ ਨੇ, ਉਹ ਕਸੂਰਵਾਰ ਨੇ ਨਾ ਇਸ। ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ? ਸਰਕਾਰ ਕਰੇਗੀ ਨਾ, ਗਵਰਨਮੈਂਟ ਕਰੇਗੀ ਨਾ। ਦੇਖੋ, ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ, ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਿਲੀਜ਼ ਨੇ, ਮਦਰਸ ਨੇ, ਐਲਡਰਸ ਨੇ ਘਰ 'ਚ। ਬਟ ਜਿਹੜੀ ਲਾਅ ਐਨਫੋਰਸ ਕਰਨਾ ਉਹ ਸਰਕਾਰ ਨੇ ਕਰਨਾ ਹੁੰਦਾ, ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ। ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ, ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ।
ਧਮਕੀਆਂ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀਆਂ ਨੇ, ਬਹੁਤ ਸਾਰੇ ਲੋਕਾਂ ਨੂੰ ਧ- ਧਮਕੀਆਂ ਆਉਂਦੀਆਂ ਨੇ, ਪਰ ਸੋਸ਼ਲ ਮੀਡੀਆ ਦੇ ਜਿਹੜੇ ਐਕਟਰਸ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਸਰਕਾਰ ਦੇ ਵੱਲੋਂ।
ਇਹ ਤਾਂ ਸਰਕਾਰ ਨੂੰ ਸਵਾਲ ਬਣਨਾ।
ਇਹ ਸਰਕਾਰ ਨੂੰ ਸਵਾਲ ਹੈ ਕਿ security is not the answer, security is not the answer, ਠੀਕ ਹੈ ਨਾ? ਆਨਸਰ ਹੈਗਾ ਇਹ ਚੀਜ਼ਾਂ ਸਰਕਾਰ ਸਖਤੀ ਨਾਲ ਬੈਨ ਕਰੇ, ਰਿਮੂਵ ਕਰੇ।
ਪਰ ਸਰ, ਜਿਹੜੇ
ਕਾਨੂੰਨ is clear, ਕਾਨੂੰਨ ਨੂੰ ਪਤਾ ਹੈ ਕਿ ਵਲਗੈਰਿਟੀ ਕੀ ਹੈ। ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਵਲਗੈਰਿਟੀ ਕੀ ਹੈ। ਕਾਨੂੰਨ is very clear ਕਿ ਵਲਗੈਰਿਟੀ ਕੀ ਹੈ। ਹੁਣ ਉਹਨੂੰ ਅਗਰ ਅਸੀਂ ਫਰੀਡਮ ਆਫ ਐਕਸਪ੍ਰੈਸ਼ਨ ਦਾ ਨਾਂ ਦੇਈ ਜਾਵਾਂਗੇ ਤੇ ਫਿਰ ਉਹ ਸਾਡੀ ਆਪਣੀ ਗਲਤੀ ਹੈ। ਇਹਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ। ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ। ਹੁਣ ਗੱਲ ਤੇ ਸਾਰੀ ਕਮਾਈ ਦੀ ਹੈ, ਗੱਲ ਤੇ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਦੀ ਹੈ। ਸੋ ਕਮਾਈ ਹੋ ਰਹੀ ਹੈ, ਕੁਛ ਕੁਛ ਘਰ ਕਮਾਈ ਕਰਕੇ ਇਹ ਸਾਰੀ ਚੀਜ਼ ਨੂੰ ਅਲਾਉ ਕਰ ਰਹੇ ਨੇ, ਜਿਹੜੀ ਨਹੀਂ ਹੋਣੀ।